ਹਾਂਜੀ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ sandhu badarpuria dairy farm ਦੇ ਵਿੱਚ। ਆਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਤੇ ਸਾਡੇ ਚੈਨਲ ਤੋਂ ਖਰੀਦਦਾਰੀ ਘੱਟ ਤੋਂ ਘੱਟ, ਜਾਇਜ਼ ਤੋਂ ਜਾਇਜ਼, ਸੋਹਣੇ ਤੋਂ ਸੋਹਣੇ ਡੰਗਰ ਜਿਹੜੇ ਅਪਲੋਡ ਤੁਹਾਨੂੰ ਵਿਖਾਉਂਦੇ ਰਹੀਦਾ। ਤੁਹਾਡਾ ਫਰਜ਼ ਬਣਦਾ ਹੈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲੱਗਦੇ ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਪਚੱਤਰ ਹਜ਼ਾਰ।
ਤੇ ਬਾਕੀ ਜਾਣਕਾਰੀ ਬਾਈ ਕੋਲ ਲੈਨੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ ਜੇ?
ਸਤਿ ਸ੍ਰੀ ਅਕਾਲ ਜੀ। ਹਾਂ, ਵਧੀਆ ਜੀ, ਵਧੀਆ।
ਵਧੀਆ। ਇੱਕ ਮਿੰਟ ਜੀ, ਕੀ ਨਾਮ ਆ ਜੀ ਦਾ?
ਜਗਦੀਸ਼ ਹੈ ਜੀ ਨਾਮ ਆਪਣਾ, ਪਿੰਡ ਕਿੱਲੇ ਵਾਲੀ।
ਤੇ ਪਿੰਡ ਤੇ ਫੋਨ ਨੰਬਰ?
ਫੋਨ ਨੰਬਰ ਸਤਾਨਵੇਂ ਅੱਠ ਸੌ ਨੌ ਬਾਈ ਨੌ ਸੌ ਇਕਿਆਸੀ।
ਠੀਕ ਹੈ ਜੀ, ਤੋਰ ਦਈਏ। ਲਓ ਜੀ ਵੀਰੋ, ਬਾਕੀ ਡਿਟੇਲ ਬਾਈ ਤੋਂ ਬਾਅਦ ਚ ਲੈਨੇ ਆ। ਵੱਛੀ ਕਾਹਲੀ ਪੈਂਦੀ ਆ, ਖੀਰੀ ਮੂੰਹੋਂ ਭਲੂਣ ਤੇ ਸ਼ਾਹੀ ਹਾਲ ਚ ਆ ਗਈ ਹੈ।
ਹਾਂਜੀ,
ਲਓ ਜੀ, ਖੀਰੀ ਮੂੰਹੋਂ ਚੰਗੀ ਸੋਹਣੀ ਅਡਰ ਕੁਆਲਿਟੀ ਦੀ ਆ। ਸਮਾਂ ਕੋਈ ਅੱਠ ਦਸ ਦਿਨ ਦਾ ਜੋ ਬਾਕੀ ਆ ਲੈਂਦੀ। ਤੇ ਥਣ ਥੁਣ ਸੋਹਣਾ ਲੱਗਾ ਏ। ਠੀਕ ਹੈ ਜੀ, ਮੂੰਹੋਂ ਮੋਹੜ ਖੀਰੀ ਤੇ ਬਹੁਤ ਸੋਹਣੀ ਸ਼ਾਨਦਾਰ ਵੱਛੀ ਹੈ। ਲਓ ਜੀ, ਤੇ ਬਾਕੀ ਡਿਟੇਲ ਬਾਈ ਤੋਂ ਲੈਨੇ ਆ। ਤੁਹਾਡਾ ਕੰਮ ਹੈ ਆ ਕੇ ਨਰਖ ਪਰਖ ਦੋ ਟਾਈਮ ਕਰਕੇ ਤਸੱਲੀ ਕਰਕੇ ਲੈ ਕੇ ਜਾਣਾ। ਸਾਡਾ ਕੰਮ ਹੈ ਵੀਡੀਓ ਅਪਲੋਡ ਕਰਨਾ। ਤੇ ਬਾਈ ਜੀ ਕੀ ਲੈ ਤੇ ਕਰ ਦੇਣਾ ਆਪਾਂ?
ਪੱਕੇ ਰੁਪਏ ਲਾ ਦੇ ਇੱਕ ਵਾਰੀ। ਹਾਂਜੀ, ਮੁੱਲ ਤਾਂ ਪਚੱਤਰ ਹਜ਼ਾਰ ਰੁਪਈਆ ਜੀ, ਪੈਂਹਠ ਹਜ਼ਾਰ ਦੀ ਦੇਣੀ ਹੈ ਜੀ। ਹਾਂ ਨਾ, ਬਸ ਇੱਕੋ ਹੀ ਨਾ ਜੀ।
ਰੇਖੀ ਦੀ ਛੱਡ ਦਈਏ। ਫੋਨ ਨੰਬਰ?
ਨੋ ਫੋਨ ਨੰਬਰ ਸਤਾਨਵੇਂ ਅੱਠ ਸੌ ਨੌ ਬਾਈ ਨੌ ਸੌ ਇਕਿਆਸੀ।
ਲਓ ਜੀ ਬਈ ਮਿੱਤਰੋ, ਪੈਂਹਠ ਹਜ਼ਾਰ ਦੇ ਵਿੱਚ ਖੀਰੀ ਮੂੰਹ ਤੇ ਸਮਾਂ ਕੋਈ ਦਸ ਕੁ ਦਿਨ ਦਾ ਲੈਂਦੀ ਏ। ਲੁੱਟ ਲਿਓ ਮੇਲਾ, ਟਾਈਮ ਸਿਰ ਲੁੱਟਣ ਵਾਲਾ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।